ਹੁਣ ਇੱਥੇ ਨਰਸਰੀ ਦੀ ਬਿਜਾਈ ਕਰਨ ਦਾ ਤਰੀਕਾ ਦੱਸਿਆ ਜੀ। ਜਿਹੜੀਆਂ ਤੁਸੀਂ ਨਰਸਰੀਆਂ ਉਗਾਉਣੀਆਂ, ਗੋਭੀ ਦਾ ਬੀਜ ਉਗਾਉਣਾ ਜਾਂ ਕੋਈ ਪਿਆਜ਼ ਦਾ ਬੀਜ ਉਗਾਉਣਾ ਜਾਂ ਟਮਾਟਰ ਦਾ ਬੀਜ ਉਗਾਉਣਾ ਜਾਂ ਮਿਰਚ ਦਾ ਬੀਜ ਉਗਾਉਣਾ ਜਾਂ ਬੈਂਗਣ ਦਾ ਬੀਜ ਉਗਾਉਣਾ, ਉਸ ਬਾਰੇ ਦੱਸਿਆ ਵਾ। ਸਭ ਤੋਂ ਪਹਿਲਾਂ ਤਾਂ ਤੁਸੀਂ ਬੈੱਡ ਬਣਾਉਣਾ, ਉਸ ਤੋਂ ਬਾਅਦ ਉਹਦੀ ਸੋਧ ਕਰਨੀ ਹੈ, ਸੋਇਲ ਫਰਟੀਲਾਈਜੇਸ਼ਨ। ਉਹ ਕਿਵੇਂ ਕਰਨੀ ਹੈ ਸੋਧ? ਤੁਸੀਂ ਬੈੱਡ ਬਣਾ ਕੇ ਉਸ ਉੱਪਰ ਕਾਗਜ਼ ਦੀ ਤਰਪਾਲ ਪਾ ਦੇਣੀ ਹੈ। ਜਦੋਂ ਕਾਗਜ਼ ਦੀ ਤਰਪਾਲ ਪਾਉਂਗੇ ਤਾਂ ਜਿਹੜੀ ਅੰਦਰ ਆ, ਕਾਗਜ਼ ਦੇ ਅੰਦਰ ਉਹ ਹੀਟ ਵੱਧ ਜਾਣੀ ਹੈ ਤੇ ਜਿਹੜੀ ਇਸ ਵਿੱਚ ਫੰਗਸ ਹੋਊਗੀ ਸਿੱਟੇ ਵਜੋਂ ਉਹ ਮਰ ਜਾਏਗੀ ਤੇ ਜਿਹੜੀ ਜ਼ਮੀਨ ਆ ਉਹ ਫੰਗਸ ਰਹਿਤ ਹੋ ਜਾਏਗੀ, ਬਿਮਾਰੀਆਂ ਰਹਿਤ ਹੋ ਜਾਏਗੀ। ਤੁਹਾਡੀ ਨਰਸਰੀ ਹੈ ਜਿਹੜੀ ਉਹ ਤੰਦਰੁਸਤ ਹੋਊਗੀ। ਉਸ ਤੋਂ ਅੱਗੇ ਤੁਹਾਨੂੰ ਦਿਖਾਈ ਵੀ ਹੈ ਵੀ ਆਹ ਮਸ਼ੀਨ ਜਿਹਦੇ ਨਾਲ ਤੁਸੀਂ ਲਾਈਨਾਂ ਕੱਢ ਸਕਦੇ ਹੋ। ਇਹ ਗੋਲ ਪਾਈਪ ਲੈ ਕੇ ਇਸ ਦੇ ਉੱਤੇ ਐਂਗਲ ਪੱਤੀ ਲਾਈ ਹੋਈ ਹੈ। ਜਦੋਂ ਇਹ ਚੱਲਦੀ ਆ ਤਾਂ ਜਿਹੜੀ ਐਂਗਲ ਪੱਤੀ ਆ ਉਹ ਜ਼ਮੀਨ 'ਚ ਖੁੱਭ ਜਾਂਦੀ ਆ ਤੇ ਲਾਈਨਾਂ ਬਣ ਜਾਂਦੀਆਂ। ਉਹਦੇ ਵਿੱਚ ਤੁਸੀਂ ਨਰਸਰੀ ਦੇ ਜਿਹੜੇ ਆਪਣੀ ਫਸਲ ਜਿਹੜੀ ਵੀ ਬੀਜਣੀ ਆ, ਨਰਸਰੀ ਤਿਆਰ ਕਰਨੀ ਹੈ ਜਿਹਦੀ, ਉਹਦੇ ਬੀਜ ਤੁਸੀਂ ਲਾਈਨਾਂ ਦੇ ਵਿੱਚ ਸਿੱਟ ਕੇ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਤੇ ਉਸ ਤੋਂ ਬਾਅਦ ਪਾਣੀ ਲਾ ਦੇਣਾ। ਉਸ ਤੋਂ ਬਾਅਦ ਇਸ ਤਰ੍ਹਾਂ ਤੁਹਾਡੀ ਨਰਸਰੀ ਹੈ ਜਿਹੜੀ ਤਿਆਰ ਹੋਣੀ ਸ਼ੁਰੂ ਹੋ ਜਾਵੇਗੀ।